ਜਿਹਦੇ ਕੋਲ ਇਹ ਸਾਰਾ ਦਾ ਸਾਰਾ ਹੀ ਬਲ ਹੋਵੇ ਕਿ ਹਸਤ ਰਥ, ਹਾਥੀ ਹੋਣ, ਰਥ ਹੋਣ, ਅਸ਼ਵ ਪਵਨ ਤੇਜ, ਘੋੜੇ ਹੋਣ ਜਿਹੜੇ ਹਵਾ ਦੀ ਗਤੀ ਨਾਲ ਚੱਲ ਸਕਦੇ ਹੋਣ, ਧਨੀ ਭੂਮਨ ਚਤੁਰੰਗਾ, ਉਹ ਜ਼ਮੀਨ ਦਾ ਮਾਲਕ ਹੋਵੇ, ਬਹੁਤ ਜ਼ਿਆਦਾ ਅਮੀਰ ਹੋਵੇ, ਧਨੀ ਹੋਵੇ ਤੇ ਚਤੁਰੰਗਣੀ ਸੈਨਾ ਰੱਖਦਾ ਹੋਵੇ। ਸਤਿਗੁਰੂ ਆਖਦੇ, ਸੰਗ ਨਾ ਚਾਲਿਓ ਇਨ ਮੈਂ ਕਛੂਐ, ਊਠ ਸਿਧਾਇਓ ਨੰਗਾ। ਉਹ ਇਹਨਾਂ ਦੇ ਵਿੱਚੋਂ ਕੁਝ ਵੀ ਨਹੀਂ ਲੈ ਕੇ ਜਾ ਸਕਦਾ। ਉਹ ਤਾਂ ਇਸ ਸੰਸਾਰ ਦੇ ਉੱਤੇ ਨੰਗਾ ਹੀ ਆਇਆ ਤੇ ਨੰਗਾ ਹੀ ਇੱਥੋਂ ਚਲਾ ਜਾਵੇਗਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਸੀ ਨਾ ਕਿ ਸਾਡੀ ਇੱਕ ਸੂਈ ਹੈ, ਇਸ ਨੂੰ ਦਰਗਾਹ ਦੇ ਵਿੱਚ ਪਹੁੰਚਾ ਦੇਣਾ ਤੇ ਇਹ ਦਰਗਾਹ ਦੇ ਵਿੱਚੋਂ ਤੁਹਾਡੇ ਤੋਂ ਲੈ ਸਕਾਂਗੇ। ਤੇ ਉਹਨਾਂ ਨੇ ਹੱਥ ਖੜੇ ਕਰਤੇ ਸੀ, ਨਹੀਂ ਜੀ, ਸੂਈ ਤੇ ਅਸੀਂ ਦਰਗਾਹ ਦੇ ਵਿੱਚ ਨਹੀਂ ਪਹੁੰਚਾ ਸਕਦੇ। ਪਰ ਅੱਜ ਕੱਲ੍ਹ ਮੇਰੇ ਵਰਗੇ ਬਾਬੇ ਜਿਹੜੇ ਨੇ, ਉਹ ਕਹਿੰਦੇ ਅਸੀਂ ਤੁਹਾਡੇ ਪਿੱਤਰਾਂ ਤੱਕ ਜੋ ਮਰਜ਼ੀ ਤੁਸੀਂ ਰਜਾਈਆਂ ਤਲਾਈਆਂ ਦੇ ਦਿਓ, ਉਹ ਵੀ ਪਹੁੰਚਾ ਦਾਂਗੇ, ਬਸਤਰ ਦੇ ਦਿਓ, ਉਹ ਵੀ ਪਹੁੰਚਾ ਦਾਂਗੇ, ਤੁਸੀਂ ਸਾਨੂੰ ਪ੍ਰਸ਼ਾਦੇ ਭੋਜਨ ਦੇ ਦਿਓ, ਅਸੀਂ ਉਹ ਵੀ ਤੁਹਾਡੇ ਪਿੱਤਰਾਂ ਤੱਕ ਪਹੁੰਚਾ ਦੇਵਾਂਗੇ। ਸੋ ਇਸ ਤਰ੍ਹਾਂ ਉੱਥੇ ਤੱਕ ਤੇ ਸਤਿਗੁਰੂ ਇਸ ਬਾਣੀ ਦੇ ਵਿੱਚ, ਸ਼ਬਦ ਦੇ ਵਿੱਚ ਆਖਦੇ ਨੇ ਕਿ ਸੰਗ ਨਾ ਚਾਲੈ ਭੋਰਾ। ਇੱਕ ਭੋਰਾ ਵਸਤੂ ਵੀ ਇਸ ਸੰਸਾਰ ਦੀ, ਜਿੰਨਾ ਮਰਜ਼ੀ ਧਨ ਪਦਾਰਥ ਹੋਵੇ, ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨਾ ਚਾਲੈ ਭੋਰਾ। ਇਹ ਮਾਇਆ ਦੇ ਅਨੇਕਾਂ ਰੰਗਾਂ ਦੇ ਵਿੱਚੋਂ ਭੋਰਾ ਵੀ, ਸੂਈ ਦੇ ਨੱਕੇ ਜਿੰਨਾ ਵੀ ਮਨੁੱਖ ਇਸ ਸੰਸਾਰ ਤੋਂ ਨਾਲ ਨਹੀਂ ਲੈ ਕੇ ਜਾ ਸਕਦਾ। ਉਹ ਸਿਕੰਦਰ ਜਿਹੜਾ ਸਾਰੇ ਸੰਸਾਰ ਨੂੰ ਜਿੱਤਣਾ ਚਾਹੁੰਦਾ ਸੀ, ਉਹ ਭਾਰਤ ਤੱਕ ਵੀ ਆ ਗਿਆ। ਇੱਥੇ ਪਹੁੰਚ ਕਰਕੇ ਬਿਆਸ ਨਦੀ ਤੱਕ ਉਸਨੇ ਸਾਰਾ ਕਬਜ਼ਾ ਕਰ ਲਿਆ। ਭਾਰਤ ਦੇਸ਼ ਦਾ ਉਸ ਵੇਲੇ ਦਾ ਬਹੁਤ ਸ਼ਕਤੀਸ਼ਾਲੀ ਸਮਰਾਟ ਅਸ਼ੋਕ ਵੀ ਉਸਨੇ ਹਰਾ ਦਿੱਤਾ, ਉਸ ਨੂੰ ਵੀ ਆਪਣੇ ਅਧੀਨ ਕਰ ਲਿਆ। ਇੰਨੀ ਧਰਤੀ ਦੇ ਉੱਤੇ ਜਿੱਤਾਂ ਪ੍ਰਾਪਤ ਕਰਕੇ ਬਿਮਾਰ ਹੋ ਗਏ। ਉਸਨੇ ਬੜਾ ਯਤਨ ਕੀਤਾ, ਆਪਣੇ ਨਾਲ ਲਿਆਂਦੇ ਹੋਏ ਯੂਨਾਨੀ ਜਿਹੜੇ ਵੈਦ ਸਨ, ਉਹਨਾਂ ਨੇ ਸਾਰਾ ਜ਼ੋਰ ਲਾ ਲਿਆ। ਆਖਣ ਲੱਗੇ, ਸਾਡੇ ਵੱਸ ਦੀ ਕੋਈ ਗੱਲ ਨਹੀਂ। ਉਸ ਸਿਕੰਦਰ ਨੇ ਆਖਿਆ, ਕੋਈ ਗੱਲ ਨਹੀਂ, ਇਸ ਭਾਰਤ ਦੀ ਧਰਤੀ ਦੇ ਉੱਤੇ ਕਹਿੰਦੇ ਬੜੇ ਬੜੇ ਆਚਾਰੀਆ ਰਹਿੰਦੇ ਨੇ, ਇੱਥੇ ਆਯੁਰਵੇਦ ਦਾ ਬੜਾ ਗਿਆਨ ਹੈ, ਇਹਨਾਂ ਨੂੰ ਬੁਲਾਓ। ਬੜੇ ਬੜੇ ਵੱਡੇ ਆਯੁਰਵੇਦਾ ਆਚਾਰੀਆ ਉਹ ਆ ਕਰਕੇ ਸਿਕੰਦਰ ਦਾ ਕੋਈ ਇਲਾਜ ਨਾ ਕਰ ਸਕੇ। ਸਿਕੰਦਰ ਦੀ ਸਿਹਤ ਦਿਨੋਂ ਦਿਨ ਜਦੋਂ ਵਿਗੜਦੀ ਗਈ, ਉਸਨੇ ਆਪਣੇ ਧਨ ਪਦਾਰਥ ਦੇ ਆਸਰੇ ਬੜੀ ਕੋਸ਼ਿਸ਼ ਕੀਤੀ ਉਹਦੇ ਪ੍ਰਾਣ ਬਚ ਜਾਣ। ਅਖੀਰ ਤੇ ਨਿਰਾਸ਼ ਹੋ ਕੇ ਕਹਿੰਦਾ ਸੀ, ਸਾਰੇ ਸੰਸਾਰ ਨੂੰ ਜਿੱਤਣਾ, ਬਿਆਸ ਤੱਕ ਕਬਜ਼ਾ ਕਰਕੇ ਇਹ ਵੀ ਛੱਡ ਕੇ ਉਹ ਵਾਪਸ ਜਾਣਾ ਸ਼ੁਰੂ ਹੋਇਆ ਕਿ ਸ਼ਾਇਦ ਇਹ ਮੇਰਾ ਹਵਾ ਪਾਣੀ ਬਦਲ ਜਾਵੇ, ਮੈਂ ਆਪਣੇ ਦੇਸ਼ ਵਿੱਚ ਚਲਾ ਜਾਵਾਂ, ਬਚ ਜਾਵਾਂ, ਪਰ ਆਪਣੇ ਦੇਸ਼ ਤੱਕ ਨਾ ਪਹੁੰਚ ਸਕਿਆ। ਜਦੋਂ ਪ੍ਰਾਣ ਤਿਆਗਣ ਦਾ ਸਮਾਂ ਆਇਆ ਤੇ ਆਖਣ ਲੱਗਾ, ਮੇਰੀ ਅਰਥੀ ਜਦੋਂ ਸਜਾਓਗੇ ਨਾ, ਤੇ ਮੇਰੇ ਹੱਥ ਬਾਹਰ ਕੱਢ ਦਿਓ, ਤਾਂ ਕਿ ਇਹ ਸਮਝ ਆ ਜਾਵੇ ਲੋਕਾਂ ਨੂੰ ਕਿ ਇਹ ਤੋਂ ਜ਼ਿਆਦਾ ਧਨ ਪਦਾਰਥ ਤਾਂ ਕੋਈ ਨਹੀਂ ਪ੍ਰਾਪਤ ਕਰ ਸਕਦਾ ਜਿੰਨਾ ਮੈਂ ਕੀਤਾ। ਤੇ ਇਹਦੇ ਵਿੱਚੋਂ ਜਦੋਂ ਜ਼ਰੂਰਤ ਪੈਂਦੀ, ਮੁਸੀਬਤ ਪੈਂਦੀ ਹੈ, ਇਸ ਧਨ ਪਦਾਰਥ ਦੇ ਵਿੱਚੋਂ ਕੋਈ ਵੀ ਆਸਰਾ ਨਹੀਂ ਬਣ।